ਸੋ ਬਾਣੀ ਦੇ ਅੱਜ ਦੇ ਵਿਸ਼ੇ ਤੇ ਵਿਚਾਰ ਕਰਨ ਲਈ ਸਾਡੇ ਖਾਸ ਮਹਿਮਾਨ ਸਾਡੇ ਨਾਲ ਜੁੜ ਗਏ ਨੇ। ਸਾਡੇ ਅੱਜ ਦੇ ਖਾਸ ਮਹਿਮਾਨ ਨੇ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਕਿ ਕੌਮ ਦੇ ਮਹਾਨ ਪ੍ਰਚਾਰਕ ਨੇ, ਪ੍ਰਸਿੱਧ ਪ੍ਰਚਾਰਕ ਨੇ, ਦੇਸ਼ ਦੁਨੀਆ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਅਥਾਹ ਸੇਵਾ ਨਿਭਾ ਰਹੇ ਨੇ। ਗਿਆਨੀ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਅਸੀਂ ਦੱਸ ਚੁੱਕੇ ਹਾਂ ਆਪਣੇ ਵਿਸ਼ੇ ਦੇ ਬਾਰੇ, ਇੱਕ ਸਿੱਖ ਦਾ ਕੀ ਰਹਿਣ ਸਹਿਣ ਜਾਂ ਸਿੱਖ ਦੀ ਕੀ ਪਰਿਭਾਸ਼ਾ ਹੈ, ਸਿੱਖ ਤੇ ਹੀ ਜਿਹੜਾ ਡਿਪੈਂਡ ਹੈ ਅੱਜ ਦਾ ਵਿਸ਼ਾ। ਸੋ ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗੀ ਕਿ ਇੱਕ ਪੁਰਾਤਨ ਸਿੱਖ ਤੇ ਅੱਜ ਦਾ ਜੋ ਸਿੱਖ ਹੈ, ਉਹਦੇ ਵਿੱਚ ਕੀ ਤਾਲਮੇਲ ਹੈ ਤੇ ਕੀ ਵਖਰੇਵਾਂ ਆ ਗਿਆ ਅੱਜ?
ਜੀ, ਪੁਰਾਣੇ ਸਮੇਂ ਦੇ ਵਿੱਚ ਪਹਿਲੀ ਗੱਲ ਤੇ ਸਾਨੂੰ ਇਹ ਜ਼ਰੂਰ ਦੇਖਣੀ ਚਾਹੀਦੀ ਹੈ, ਸਾਡਾ ਜਿਹੜਾ ਖੇਤਰ ਸੀ ਨਾ, ਉਹ ਬੜਾ ਸੀਮਤ ਸੀ। ਘੋੜਿਆਂ ਤੇ, ਸਾਈਕਲਾਂ ਤੇ ਜਾਂ ਉਸ ਸਮੇਂ ਦੇ ਸਾਧਨ, ਕਰੀਬ 10-15 ਕਿਲੋਮੀਟਰ ਚ ਨੂੰ ਸਾਡੀ ਜਿਹੜੀ ਦੁਨੀਆ ਸੀ, ਉਨੀ ਕੁ ਗੱਲ ਦਾ ਸਾਨੂੰ ਪਤਾ ਲੱਗਦਾ ਸੀ।
ਜੀ।
ਅੱਜ ਇੰਟਰਨੈਟ ਨੇ ਜਾਂ ਅਜੋਕੀਆਂ ਸਹੂਲਤਾਂ ਨੇ ਸਾਨੂੰ ਸਾਰਾ ਸੰਸਾਰ ਇੱਕ ਪਿੰਡ ਵਾਂਗੂ ਬਣਾਤਾ। ਅੱਜ ਘਰ 'ਚ ਬੈਠਾ ਬੰਦਾ ਦੁਨੀਆ ਦੇ ਇੱਕ ਕੋਨੇ ਤੋਂ ਦੁਨੀਆ ਦੇ ਦੂਜੇ ਕੋਨੇ ਦੀ ਸਾਰੀ ਖਬਰ ਰੱਖਦਾ। ਇਹਦੇ ਨਾਲ ਕੀ ਹੋਇਆ, ਸਾਡੇ ਜਿੱਥੇ ਗਿਆਨ ਦਾ ਦਾਇਰਾ ਬਹੁਤ ਵਧਿਆ, ਬੌਧਿਕ ਪੱਧਰ ਬਹੁਤ ਵਧਿਆ, ਉੱਥੇ ਅਜੋਕੇ ਸਮੇਂ ਦੇ ਕਈ ਸ਼ੰਕਿਆਂ ਨੇ ਸਾਨੂੰ ਗੁਰੂ ਤੋਂ ਦੂਰ ਵੀ ਕਰ ਦਿੱਤਾ।
ਬਿਲਕੁਲ।
ਪੁਰਾਣੇ ਸਮੇਂ ਦੇ ਅੰਦਰ ਸਿੱਖ ਦੇ ਜੀਵਨ ਵਿੱਚ ਆਪਣੇ ਗੁਰੂ ਪ੍ਰਤੀ ਸਮਰਪਿਤ ਭਾਵਨਾ ਜ਼ਿਆਦਾ ਸੀ। ਪੁਰਾਣੇ ਸਮੇਂ ਦੇ ਸਿੱਖ ਵਿੱਚ ਅਜੋਕੇ ਸਮੇਂ ਦੇ ਮੁਕਾਬਲੇ ਸਿੱਖ ਦੇ ਮਨ ਵਿੱਚ ਵਿਸ਼ਵਾਸ ਭਾਵਨਾ ਜ਼ਿਆਦਾ ਸੀ, ਸ਼ਰਧਾ ਭਾਵਨਾ ਜ਼ਿਆਦਾ ਸੀ। ਗਿਆਨ ਦਾ ਪੱਖ ਵੀ ਭਾਵੇਂ ਉਹਦਾ ਥੋੜਾ ਸੀ, ਪਰ ਓਨਾ ਕੁ ਗਿਆਨ ਵੀ ਬੜਾ ਸ਼ੁੱਧ ਸਰੂਪ ਵਿੱਚ ਸੀ।
ਜੀ।
ਅੱਜ ਦੇ ਮਨੁੱਖ ਦੇ ਮਨ ਵਿੱਚ ਜਿਹੜੀਆਂ ਅਜੋਕੇ ਨੇ ਸਮੇਂ ਨੇ ਜਾਂ ਉਹਦੇ ਨੇੜੇ ਤੇੜੇ ਦੇ ਵਾਤਾਵਰਨ ਨੇ ਉਹਦੀ ਸੋਚ ਮੰਡਲ ਦੇ ਉੱਤੇ ਅਜਿਹਾ ਅਸਰ ਪਾਇਆ, ਅੱਜ ਦਾ ਮਨੁੱਖ ਸ਼ੰਕਾਵਾਦੀ ਬਹੁਤਾ ਹੋ ਗਿਆ। ਉਹਦੀ ਵਿਵੇਕ ਬੁੱਧ ਵਾਲਾ ਜਿਹੜਾ ਦੀਪ ਹੈ ਉਹ ਬੜਾ ਮਲੀਨ ਹੋ ਗਿਆ ਤੇ ਉਸ ਗੱਲੋਂ ਉਹ ਬਹੁਤਾ ਲਾਭ ਨਹੀਂ ਲੈ ਰਿਹਾ।
ਜੀ।
ਅੱਜ ਦਾ ਬੰਦਾ ਜਿਹੜਾ ਹੈ ਉਹ ਸ਼ੰਕੇ ਬਹੁਤੇ ਕਰਦਾ, ਉਹਦਾ ਬੌਧਿਕ ਪੱਧਰ ਉੱਚਾ ਨਹੀਂ ਹੈ।
ਜੀ।
ਉਹਨੇ ਇਹ ਜੀਵਨ ਵਿੱਚੋਂ ਸਿੱਖਿਆ ਲੈਣ ਦੀ ਬਜਾਏ ਅੱਜ ਇੱਕ ਦੂਜੇ ਵੱਲ ਵੇਖ ਕੇ ਗੁਰੂ ਦੇ ਕੋਲੋਂ ਸਿੱਖਿਆ ਲੈਣ ਦੀ ਬਜਾਏ ਅੱਜ ਉਹਨੇ ਆਪਣਾ ਜੀਵਨ ਪੱਧਰ ਕੁਛ ਹੋਰ ਢੰਗ ਦਾ ਬਣਾ ਲਿਆ। ਉਹਦੇ ਵਿੱਚੋਂ ਗੁਰਬਾਣੀ ਤੋਂ ਦੂਰ ਚਲਾ ਗਿਆ, ਮੂਲ ਵਿਰਸੇ ਤੋਂ ਦੂਰ ਚਲਾ ਗਿਆ, ਇਹ ਕੁਦਰਤ ਤੋਂ ਦੂਰ ਚਲਾ ਗਿਆ, ਇਨਸਾਨੀਅਤ ਤੋਂ ਦੂਰ ਚਲਾ ਗਿਆ, ਮਨੁੱਖਤਾ ਦੀ ਸੇਵਾ ਤੋਂ ਦੂਰ ਚਲਾ ਗਿਆ, ਮਾਂ ਬਾਪਾਂ ਦੀ ਸੇਵਾ ਤੋਂ ਦੂਰ ਚਲਾ ਗਿਆ। ਸਵਾਰਥੀ ਰਿਸ਼ਤੇ ਅਸੀਂ ਬੰਨ੍ਹ ਰਹੇ ਹਾਂ, ਮਾਇਕ ਪੱਖ ਬਹੁਤਾ ਭਾਰੂ ਹੋ ਗਿਆ। ਵਿਕਾਰਾਂ ਦੀ ਦੁਨੀਆ ਨੇ ਸਾਡੇ ਅੰਦਰ ਇੱਕ ਇਹੋ ਜਿਹੇ ਤਾਲੇ ਲਾ ਦਿੱਤੇ ਜਿਹਦੇ ਨਾਲ ਅਸੀਂ ਆਪਣੀ ਖੁੱਲ੍ਹ ਕੇ ਮਨੁੱਖਤਾ ਦੇ ਦਰਵਾਜ਼ੇ ਖੋਲ੍ਹਣ ਦੀ ਬਜਾਏ ਆਪਣੀਆਂ ਬੁੱਕਲਾਂ ਨੂੰ ਬੜਾ ਸੰਕੀਰਨ ਬਣਾ ਲਿਆ, ਬੜੀਆਂ ਸੌੜੀਆਂ ਬਣਾ ਲਈਆਂ, ਜਿਨ੍ਹਾਂ ਵਿੱਚੋਂ ਉਹ ਪੱਲਰ ਰਹੇ ਚੰਗੇ ਗੁਣ ਹੈ ਜਿਹੜੇ ਅੱਜ ਉਹ ਮੁਰਝਾਏ ਹੋਏ ਆ, ਉਹਨਾਂ ਵਿੱਚੋਂ ਚੰਗੇ ਗੁਣ ਨਹੀਂ
ਜੀ ਬਿਲਕੁਲ, ਕਹਿ ਸਕਦੇ ਜੋ ਇੱਕ ਉੱਤਮ ਇਨਸਾਨ ਗੁਰੂ ਪਾਤਸ਼ਾਹ ਨੇ ਬਣਾਇਆ ਸੀ, ਉਹ ਗੁਣਾਂ ਤੋਂ ਅਸੀਂ ਅੱਜ ਵਿਸਰਦੇ ਜਾ ਰਹੇ ਹਾਂ। ਇਹੀ ਵਖਰੇਵਾਂ ਜਿਹੜਾ ਅੱਜ ਦੇ ਤੇ ਪੁਰਾਤਨ ਸਿੱਖ ਦੇ ਵਿੱਚ ਕਹਿ ਸਕਦੇ ਹਾਂ। ਸੋ ਗਿਆਨੀ ਜੀ, ਕਿਹੋ ਜਿਹਾ ਹੋਣਾ ਚਾਹੀਦਾ ਸਿੱਖ ਦਾ ਜੀਵਨ?
ਇਹ ਸਿੱਖ ਦੇ ਜੀਵਨ ਵਾਸਤੇ ਅਸਲ ਵਿੱਚ ਮੈਂ ਆਪਣੇ ਕੋਲੋਂ ਕੁਝ ਕਹਿਣ ਦੀ ਬਜਾਏ ਜੇ ਸਾਡੇ ਕੋਲ ਦੋ ਚੀਜ਼ਾਂ ਹੈ, ਬਲਕਿ ਮੈਂ ਤਿੰਨ ਦੀ ਗੱਲ ਕਰ ਰਿਹਾ ਹੌਲੀ। ਨੰਬਰ 1 ਅਕਾਲ ਪੁਰਖ, ਉਹਦਾ ਰੂਪ ਨਾ ਰੇਖ ਨਾ ਰੰਗ ਕਿਛ ਤੇਰੇ ਗੁਣ ਤੇ ਪ੍ਰਭੇ ਨਾ, ਉਹਨੂੰ ਪ੍ਰਗਟ ਕਰਨ ਵਾਸਤੇ ਗੁਰੂ ਹੈ। ਗੁਰੂ ਨੇ ਸ਼ਬਦ ਰੂਪ ਵਿੱਚ ਆ ਕੇ ਕਿਹੋ ਜਿਹਾ ਜੀਵਨ ਦਿੱਤਾ, ਇਹ ਸਾਹਮਣੇ ਸਿੱਖ ਹੈ। ਸਿੱਖ ਇੱਕ ਮਾਡਲ ਹੈ, ਰੱਬ ਦਾ ਭੇਜਿਆ ਹੋਇਆ ਗੁਰੂ ਹੈ। ਗੁਰੂ ਦੀ ਸਿੱਖਿਆ ਵਿੱਚੋਂ ਪੈਦਾ ਹੋਇਆ, ਸੱਚੀ ਟਕਸਾਲ ਚੋਂ ਪੈਦਾ ਹੋਇਆ ਸਿੱਖ ਹੈ। ਸਿੱਖ ਦੇ ਜੀਵਨ ਵਿੱਚੋਂ ਅਸੀਂ ਗੁਰੂ ਲੱਭਣਾ, ਗੁਰੂ ਵਿੱਚੋਂ ਅਸੀਂ ਰੱਬ ਲੱਭਣਾ। ਇਹ ਸਾਡੇ ਜੀਵਨ ਦੀ ਮੰਜ਼ਿਲ ਹੈ। ਸਿੱਖ ਕਿਹੋ ਜਿਹਾ ਹੋਣਾ ਚਾਹੀਦਾ? ਮੈਂ ਸਮਝਦਾ ਸਾਨੂੰ ਦੋ ਗੱਲਾਂ ਦਾ ਸਹਾਰਾ ਲੈਣਾ ਚਾਹੀਦਾ। ਨੰਬਰ 1, ਅਸੀਂ ਗੁਰਬਾਣੀ ਵਿੱਚੋਂ ਭਾਲੀਏ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ। ਦੂਜੀ ਗੱਲ, ਅਸੀਂ ਇਤਿਹਾਸਕ ਪੰਨਿਆਂ ਚੋਂ ਲੱਭੀਏ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ। ਜਦੋਂ ਅਸੀਂ ਗੁਰਬਾਣੀ ਵਿੱਚੋਂ ਪੜ੍ਹਨੇ ਹਾਂ ਤਾਂ ਸਿੱਖ ਦਾ ਜੀਵਨ ਜਿਹੜਾ ਉਹ ਹਰ ਪੱਖ ਤੋਂ ਇੱਕ ਬਹੁਤ ਸ਼ਿੰਗਾਰਿਆ ਹੋਇਆ ਜੀਵਨ ਹੈ। ਨੰਬਰ 1, ਬਤੌਰੇ ਇਨਸਾਨ ਸਿੱਖ ਦੇ ਜੀਵਨ ਵਿੱਚ ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਗੁਣ ਭਰਨ ਦੀ ਗੱਲ ਕੀਤੀ। ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ। ਸਿੱਖ ਦਾ ਜੀਵਨ ਇੱਕ ਪੁੱਤਰ ਹੋਣ ਦੇ ਨਾਤੇ ਕਿਹੋ ਜਿਹਾ ਹੋਣਾ ਚਾਹੀਦਾ, ਇਹ ਆਪਾਂ ਗੁਰਬਾਣੀ ਵਿੱਚੋਂ ਪੜ੍ਹ ਸਕਦੇ ਹਾਂ। ਜੇ ਲਾਇਕ ਪੁੱਤ ਨਹੀਂ ਤਾਂ ਉਹਦੇ ਬਾਰੇ ਚ ਗੁਰਬਾਣੀ ਚ ਜ਼ਿਕਰ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਜੇ ਇੱਕ ਚੰਗਾ ਜੀਵਨ ਹੈ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮੈਂ ਬਤੌਰੇ ਇੱਕ ਪੁੱਤਰ ਸਿੱਖ ਕਿਹੋ ਜਿਹਾ ਤਾਂ ਮੈਂ ਆਪਣੀ ਜ਼ਿੰਮੇਵਾਰੀ ਨੂੰ ਸਮਝਾਂ। ਮੈਂ ਬਤੌਰੇ ਸਿੱਖ ਇੱਕ ਪਤੀ ਕਿਹੋ ਜਿਹਾ, ਮੇਰੇ ਜੀਵਨ ਵਿੱਚੋਂ ਇਹ ਜ਼ਿੰਮੇਵਾਰੀ ਦਾ ਅਹਿਸਾਸ ਕਿਵੇਂ ਹੈ।
ਕਿਆ ਗਲਾਇਓ ਪੂਛ ਪਰ ਵੇਲ ਨਾ ਜੋ ਹੈ ਕੰਤ ਤੋਂ, ਨਾਨਕ ਫੁੱਲਾਂ ਸੰਧੀ ਬਾੜ ਖਿੜਿਆ ਹਬ ਸੰਸਾਰ ਜਿਉ। ਮੈਂ ਸੱਚਾ ਪਤੀ ਤਾਂ ਹੋ ਸਕਣਾ, ਮੇਰੇ ਜੀਵਨ ਵਿੱਚੋਂ ਲੋਕਾਂ ਨੇ ਸਿੱਖੀ ਲੱਭਣੀ ਹੈ ਤੇ ਜੇ ਮੈਂ ਆਪਣੇ ਜੀਵਨ ਦੇ ਰਿਸ਼ਤੇ ਪ੍ਰਤੀ ਵਫਾਦਾਰ ਹਾਂ। ਮੈਂ ਇੱਕ ਪਿਤਾ ਕਿਹੋ ਜਿਹਾ, ਸਾਨੂੰ ਗੁਰਬਾਣੀ ਸਿਖਾ ਰਹੀ ਹੈ। ਜੇ ਤਾਂ ਮੈਂ ਪਿਤਾ ਹਰਨਾਕਸ਼ ਵਰਗਾ ਤਾਂ ਮੈਨੂੰ ਗੁਰਬਾਣੀ ਸਿਖਾ ਰਹੀ ਹੈ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਜੇ ਮੈਂ ਪਿਤਾ ਇੱਕ ਉਸ ਪਿਤਾ ਵਰਗਾ ਜਿਹੜਾ ਜੈਸਾ ਬਾਲਕ ਪਾਏ ਸਿਪਾਹੀ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਟਕੈ ਬਹੁ ਭਾਂਤੀ ਪੌੜ ਪਿਤਾ ਗਲ ਲਾਵੇ, ਤਾਂ ਮੈਂ ਇੱਕ ਸੱਚਾ ਪਿਤਾ ਬਣ ਸਕਦਾ।
ਜੀ।
ਗੁਰਬਾਣੀ ਸਾਨੂੰ ਜੀਵਨ ਦੇ ਹਰ ਐਂਗਲ ਤੋਂ ਸਿਖਾਉਂਦੀ ਹੈ ਮੈਂ ਗੁਆਂਢ ਵਿੱਚ ਕਿਵੇਂ ਰਹਿਣਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ।
ਜੀ।
ਮੇਰੀ ਰੱਬ ਪ੍ਰਤੀ ਕੀ ਵਫਾਦਾਰੀਆਂ, ਮੇਰੀਆਂ ਸੰਸਾਰ ਪ੍ਰਤੀ ਕੀ ਜ਼ਿੰਮੇਵਾਰੀਆਂ, ਮੇਰੀਆਂ ਪਰਿਵਾਰ ਪ੍ਰਤੀ ਕੀ ਜ਼ਿੰਮੇਵਾਰੀਆਂ, ਮੇਰੀਆਂ ਕੁਦਰਤ ਪ੍ਰਤੀ ਕੀ ਜ਼ਿੰਮੇਵਾਰੀਆਂ, ਮੇਰੀਆਂ ਆਪਣੇ ਪ੍ਰਤੀ ਕੀ ਜ਼ਿੰਮੇਵਾਰੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜਦੋਂ ਆਪਾਂ ਦੇਖਦੇ ਹਾਂ ਗੁਰਬਾਣੀ ਦੇ ਸੰਦਰਭ ਵਿੱਚੋਂ, ਤਾਂ ਇੱਕ ਲੜਕੀ ਲਈ ਵੀ ਬੜੇ ਪਿਆਰੇ ਬਚਨ ਹੈ, ਸੁਹਾਗਣ ਕਿਹੋ ਜਿਹੀ ਹੋਵੇ, ਇਆਣੀ ਕਿਹੋ ਜਿਹੀ ਹੋਵੇ, ਸਿਆਣੀ ਕਿਹੋ ਜਿਹੀ ਹੋਵੇ। ਹਰ ਪੱਖ ਮੈਂ ਇੱਕ ਰਾਜਨੀਤਿਕ ਪੱਧਰ ਤੇ ਕਿਹੋ ਜਿਹਾ ਹੋਵਾਂ, ਮੈਂ ਇੱਕ ਦੁਕਾਨਦਾਰ ਦੇ ਪੱਧਰ ਤੇ ਕਿਹੋ ਜਿਹਾ ਹੋਵਾਂ, ਬਿਜ਼ਨਸਮੈਨ ਦੇ ਪੱਧਰ ਤੇ ਕਿਹੋ ਜਿਹਾ ਹੋਵਾਂ, ਮੈਨੂੰ ਹਰ ਪੱਖ ਜਿਹੜਾ ਗੁਰਬਾਣੀ ਦਾ ਉਹ ਖੋਲ੍ਹ ਕੇ ਦੱਸਦਾ। ਆਪਣੇ ਕੋਲ ਸਮੇਂ ਦੀ ਸੀਮਾ ਹੁੰਦੀ ਹੈ, ਤਾਂ ਕਰਕੇ ਹਰ ਗੱਲ ਮੈਂ ਖੋਲ੍ਹ ਕੇ ਤੇ ਨਹੀਂ ਕਰ ਸਕਦਾ, ਪਰ ਮੈਂ ਇਸ਼ਾਰੇ ਮਾਤਰ ਤੁਹਾਡੇ ਨਾਲ ਸਾਂਝ ਪਾ ਰਿਹਾ।
ਜੀ। ਬਿਲਕੁਲ।
ਇੱਕ ਸਿੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ, ਜੋ ਗੁਰਬਾਣੀ ਉਹਨੂੰ ਇੱਕ ਸੱਚੇ ਸੁੱਚੇ ਸੰਚੇ ਵਿੱਚ ਢਾਲ ਕੇ ਇੱਕ ਚੰਗਾ ਮਨੁੱਖ ਬਣਾ ਕੇ ਦੁਨੀਆ ਸਾਹਮਣੇ ਪੇਸ਼ ਕਰਦੀ ਹੈ। ਸਿੱਖ ਦਾ ਜੀਵਨ ਅਸਲ ਵਿੱਚ ਗੁਰਬਾਣੀ ਦੇ ਆਸ਼ੇ ਅਨੁਸਾਰ ਹੋਣਾ ਚਾਹੀਦਾ।
ਜੀ ਬਿਲਕੁਲ ਗਿਆਨੀ ਜੀ। ਸੋ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਜਿਹਦੇ ਵਿੱਚ ਇਹ ਸਾਰੇ ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ, ਧਾਰਮਿਕ ਜਾਂ ਜੋ ਆਪਣੀਆਂ ਜ਼ਿੰਮੇਵਾਰੀਆਂ ਨੇ ਉਸ ਪੱਖ ਤੋਂ ਕੋਈ ਇੱਕ ਐਸੀ ਮਿਸਾਲ, ਕਿਉਂਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਭਰਿਆ ਪਿਆ, ਅਸੀਂ ਇੱਕ ਐਸੀ ਮਿਸਾਲ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਇੱਕ ਸੰਪੂਰਨ ਜੀਵਨ ਵਾਲੇ ਸਿੱਖ ਦੀ।
ਜੀ, ਜਿਵੇਂ ਆਪਾਂ ਕਈ ਵਾਰੀ ਦੇਖ ਸਕਦੇ, ਇੱਕ ਮੈਂ ਜੀਵਨ ਲੈਣ ਲੱਗਾ ਬਾਬੇ ਬੁੱਢੇ ਦਾ, ਕਿਉਂਕਿ ਉਹਦਾ ਕਾਰਨ ਉਹਦਾ ਬੜਾ ਲੰਮੇਰਾ ਪੰਧ ਰਿਹਾ, 125 ਸਾਲ ਦੀ ਉਮਰ ਹੈ।
ਜੀ।
ਬਾਬੇ ਬੁੱਢੇ ਦਾ ਜੀਵਨ ਦੇਖੋ, ਉਹ ਘਰ ਪਰਿਵਾਰ ਵਿੱਚ ਕਿੱਡੀ ਵੱਡੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ।
ਜੀ।
ਉਹਨਾਂ ਦੇ ਘਰ ਪਰਿਵਾਰ ਵਿੱਚ ਕੋਈ ਮੁਸ਼ਕਲ ਨਹੀਂ ਹੈ। ਮਿਰੋਆ ਉਹਨਾਂ ਦੀ ਘਰਵਾਲੀ ਦਾ ਨਾਂ ਹੈ। ਉਹਨਾਂ ਦੇ 4 ਬੱਚੇ ਨੇ, ਬਾਬਾ ਸੁਧਾਰੀ ਜੀ, ਬਾਬਾ ਭਿਖਾਰੀ ਜੀ, ਬਾਬਾ ਮੈਨੂ ਜੀ, ਮਹਿਮੂ ਜੀ, ਬਾਬਾ ਭਾਨੂ ਜੀ।
ਜੀ। ਜੀ।
ਉਹ ਆਪਣੀ ਜ਼ਿੰਦਗੀ ਪੂਰੀ ਕਰਕੇ ਜਾਣ ਲੱਗੇ ਆਪਣੇ ਪੁੱਤ ਦੀ ਬਾਂਹ, ਭਾਈ ਭਾਨੂ ਦੀ ਬਾਂਹ ਗੁਰੂ ਸਾਹਿਬ ਨੂੰ ਪਕੜਾ ਕੇ ਜਾਂਦੇ, ਸਤਿਗੁਰੂ ਮੇਰੀ ਸਿੱਖੀ ਨਿਭਾ ਲਈ, ਮੇਰੇ ਪਰਿਵਾਰ ਵਿੱਚੋਂ ਸਿੱਖੀ ਨਾ ਜਾਵੇ।
ਜੀ।
ਭਾਈ ਭਾਨਾ ਆਪਣੇ ਪੋਤਰੇ ਭਾਈ ਝੰਡੇ ਦੀ ਬਾਂਹ ਪਕੜਾ ਕੇ ਜਾਂਦਾ, ਉਹਦਾ ਪੁੱਤਰ ਹੈ ਭਾਈ ਸਰਵਣ, ਉਹ ਆਪਣੇ ਪੁੱਤ ਦੀ ਨਹੀਂ ਪਰ ਆਪਣੇ ਪੋਤਰੇ ਦੀ ਬਾਂਹ ਪਕੜਾ ਜਾਂਦਾ। ਭਾਈ ਝੰਡਾ ਜੀ ਆਪਣੇ ਪੁੱਤਰ ਭਾਈ ਗੁਰਦਿੱਤੇ ਜੀ ਉਹ ਬਾਂਹ ਪਕੜਾ ਕੇ ਜਾਂਦਾ, ਮੇਰੇ ਘਰ ਪਰਿਵਾਰ ਚੋਂ ਸਿੱਖੀ ਨਾ ਨਿਕਲੇ। ਭਾਈ ਗੁਰਦਿੱਤਾ ਅੱਗੇ ਆਪਣੇ ਪੁੱਤਰ ਭਾਈ ਰਾਮ ਕੌਰ ਦੀ ਬਾਂਹ ਪਕੜਾ ਕੇ ਜਾਂਦੇ ਗੁਰੂ ਗੋਬਿੰਦ ਸਿੰਘ ਜੀ ਨੂੰ। ਮੇਰੇ ਕਹਿਣ ਤੋਂ ਮੁਰਾਦ ਉਹਨਾਂ ਸਾਰੇ ਪਰਿਵਾਰ ਚੋਂ ਤੁਸੀਂ ਦੇਖੋ, ਇੱਕ ਪਰਿਵਾਰਕ ਜ਼ਿੰਮੇਵਾਰੀ ਮੇਰੀ ਕਿਹੋ ਜਿਹੀ ਹੈ, ਦੂਜੀ ਗੱਲ ਉਹਨਾਂ ਦੀ ਧਾਰਮਿਕ ਜ਼ਿੰਮੇਵਾਰੀ ਕਿਹੋ ਜਿਹੀ ਹੈ। ਬਾਬੇ ਬੁੱਢੇ ਨੂੰ ਸਿੱਖ ਜਗਤ ਹੱਥ ਜੋੜ ਕੇ ਨਮਸਕਾਰਾਂ ਕਰਦਾ।
ਬਿਲਕੁਲ
ਉਹਨੇ ਗੁਰੂ ਦੇ ਪ੍ਰਤੀ ਕੀ ਵਫਾਦਾਰੀ ਨਿਭਾਈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਹੋਇਆ ਤਾਂ ਉਹਦਾ ਪਹਿਲਾ ਹੈੱਡ ਗ੍ਰੰਥੀ ਉਹਨੂੰ ਬਣਾਇਆ ਗਿਆ। ਗੁਰੂ ਘਰ ਦੀ ਸੇਵਾ ਕਰਨੀ, ਗੁਰੂ ਘਰ ਪ੍ਰਤੀ ਨਿਮਰਤਾ ਰੱਖਣੀ, ਮਨੁੱਖਤਾ ਲਈ ਕੀ ਗੱਲਾਂ ਕਰਨੀਆਂ, ਲੋਕਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ। ਜਦੋਂ ਮਸੰਦਾਂ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨੇ ਚਾਹੀ, ਉਹਦੇ ਪ੍ਰਤੀ ਕੀ ਵਫਾਦਾਰੀ ਨਿਭਾਈ ਹੈ, ਗੈਰਾਂ ਦਾ ਸਾਥ ਛੱਡ ਕੇ ਗੁਰੂ ਦਾ ਸਾਥ ਕਿਵੇਂ ਦਿੱਤਾ ਹੈ। ਇਤਿਹਾਸਕ ਹਰ ਪੱਖ ਤੋਂ ਤੁਸੀਂ ਦੇਖੋ। ਫਿਰ ਬੇਰੀਆਂ ਲਵਾਈਆਂ, ਫਿਰ ਸਰੋਵਰ ਦੀ ਸੇਵਾ ਕੀਤੀ, ਦਰਬਾਰ ਸਾਹਿਬ ਦੀ ਸੇਵਾ ਕੀਤੀ। ਫਿਰ ਕਿੱਡੀ ਨਿਰਮਾਣਤਾ ਹੈ। ਛੇਵੇਂ ਪਾਤਸ਼ਾਹ ਦੇ ਵੇਲੇ ਉਹਨਾਂ ਦੀ ਉਮਰ ਸਿਰਫ 11 ਸਾਲ ਹੈ, ਬਾਬੇ ਬੁੱਢੇ ਦੀ ਉਮਰ 90 ਸਾਲ ਹੈ।
ਬਿਲਕੁਲ।
90 ਸਾਲ ਦਾ ਬਜ਼ੁਰਗ ਇਹ 11 ਸਾਲ ਦੇ ਬੱਚੇ ਨੂੰ ਮੱਥਾ ਟੇਕ ਕੇ ਉਹਦੇ ਕੋਲੋਂ ਸਿੱਖਿਆ ਲੈ ਰਿਹਾ, ਜਦ ਕਿ ਕਿਸੇ ਵੇਲੇ ਬਾਬੇ ਬੁੱਢੇ ਨੇ ਉਹਨਾਂ ਨੂੰ ਗੁਰਬਾਣੀ ਦੀ ਸਿੱਖਿਆ ਅਤੇ ਸ਼ਾਸਤਰ ਵਿੱਦਿਆ ਸਿੱਖਿਆ ਬਾਬੇ ਬੁੱਢੇ ਨੇ ਦਿੱਤੀ ਹੈ, ਪਰ ਇਹ ਮਨ ਵਿੱਚ ਵੀ ਖਿਆਲ ਨਹੀਂ ਮੈਂ ਉਸਤਾਦ ਹਾਂ। ਅਨੇਕਾਂ ਪੱਖ ਇਹੋ ਜਿਹੇ ਆ। ਭਾਈ ਮਨੀ ਸਿੰਘ ਦਾ ਜੀਵਨ ਵੇਖ ਲਈਏ, ਉਹਨਾਂ ਦੇ ਪੁੱਤ ਸ਼ਹੀਦ ਹੈ, ਉਹਨਾਂ ਦੇ ਪੋਤਰੇ ਸ਼ਹੀਦ ਹੈ, ਉਹਨਾਂ ਦੇ ਭਰਾ ਸ਼ਹੀਦ ਹੈ, ਉਹਨਾਂ ਦੇ ਬਜ਼ੁਰਗ ਸ਼ਹੀਦ ਹੈ। ਉਹਨਾਂ ਦੀ ਜ਼ਿੰਮੇਵਾਰੀ ਕੌਮ ਪ੍ਰਤੀ ਕੀ ਹੈ, ਉਹਨਾਂ ਦੀ ਜ਼ਿੰਮੇਵਾਰੀ ਮਨੁੱਖਤਾ ਪ੍ਰਤੀ ਕੀ ਹੈ, ਉਹਨਾਂ ਦੀ ਜ਼ਿੰਮੇਵਾਰੀ ਧਾਰਮਿਕ ਪੱਖ ਤੋਂ ਕੀ ਹੈ, ਉਹਨਾਂ ਦੀ ਜ਼ਿੰਮੇਵਾਰੀ ਆਪਣੇ ਪੱਖ ਤੋਂ ਕੀ ਹੈ। ਹਰ ਪੱਖ ਤੁਹਾਨੂੰ ਉਹਨਾਂ ਦਾ ਇੱਕ ਮਜ਼ਬੂਤ ਨਜ਼ਰ ਆਏਗਾ। ਇਹੋ ਜਿਹੇ ਲੋਕ ਇਤਿਹਾਸਕ ਪੰਨਿਆਂ ਤੇ ਸਿੱਖੀ ਦਾ ਥੰਮ੍ਹ ਬਣ ਕੇ ਗੁਰਬਾਣੀ ਦੀ ਆਪਣੇ ਜੀਵਨ ਨਾਲ ਵਿਆਖਿਆ ਕਰਦੇ ਤੁਹਾਨੂੰ ਨਜ਼ਰ ਆਉਣਗੇ।
ਸੋ ਗਿਆਨੀ ਜੀ, ਮੈਂ ਜਾਣਨਾ ਚਾਹਾਂਗੀ, ਜਿਸ ਤਰ੍ਹਾਂ ਬਹੁਤ ਸਾਰੇ ਲੋਕ ਤਰਕ ਦਿੰਦੇ ਨੇ ਕਿ ਸਿੱਖ ਹੋਣ ਤੋਂ ਪਹਿਲਾਂ ਇਨਸਾਨ ਹੋਣਾ ਜ਼ਰੂਰੀ ਹੈ, ਕੀ ਸਿੱਖੀ ਤੇ ਇਨਸਾਨੀਅਤ ਵਿੱਚ ਕੋਈ ਅੰਤਰ ਹੈ?
ਬਿਲਕੁਲ ਨਹੀਂ। ਅਸਲ ਵਿੱਚ ਇਹ ਸਾਡੇ ਕੋਲੋਂ ਇਉਂ ਕਹਿ ਲਓ ਵੀ ਅਸੀਂ ਸਮਝਾ ਨਹੀਂ ਪਾਏ। ਸਿੱਖ ਹੋਣਾ ਹੀ ਅਸਲ 'ਚ ਇੱਕ ਸੱਚਾ ਇਨਸਾਨ ਹੋਣਾ ਹੈ। ਇੱਕ ਇਨਸਾਨ ਹੈ, ਪਰ ਉਹਨੇ ਆਪਣੀ ਵਫਾਦਾਰੀ ਦੀ ਕੋਈ ਕਸਮ ਨਹੀਂ ਖਾਧੀ ਹੋਈ। ਸਿੱਖ ਹੁੰਦਾ ਜਦੋਂ ਉਹ ਆਪਣੀ ਇਨਸਾਨੀਅਤ ਦੀ ਰੱਬ ਪ੍ਰਤੀ ਵਫਾਦਾਰੀ ਦੀ ਇੱਕ ਕਸਮ ਖਾਂਦਾ ਵੀ ਅੱਜ ਤੋਂ ਬਾਅਦ ਮੈਂ ਇਵੇਂ ਜੀਵਾਂਗਾ। ਉਹ ਤਾਂ ਕਿਸੇ ਵੇਲੇ ਕੰਪਰੋਮਾਈਜ਼ ਵੀ ਕਰ ਸਕਦਾ। ਸਿੱਖ ਇਨਸਾਨੀਅਤ ਨਾਲ ਕਦੇ ਕੰਪਰੋਮਾਈਜ਼ ਨਹੀਂ ਕਰਦਾ। ਸਿੱਖ ਦੇ ਜੀਵਨ ਵਿੱਚੋਂ ਇਨਸਾਨੀਅਤ ਦੇਖਣੀ ਹੋਵੇ, ਇਹ ਤੋਂ ਵੱਧ ਕੀ ਵੱਡੀ ਇਨਸਾਨੀਅਤ ਹੋ ਸਕਦੀ? ਤੁਸੀਂ ਦੇਖੋ, ਆਮ ਕਰਕੇ ਮਨੁੱਖ ਦੇ ਜੀਵਨ ਵਿੱਚੋਂ ਇਹ ਉਦਾਹਰਨਾਂ ਮਿਲਦੀਆਂ, ਭਾਈ ਕਨ੍ਹਈਆ ਜੀ ਵਰਗੇ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਆ।
ਬਿਲਕੁਲ।
ਇੱਕ ਇਹ ਤੋਂ ਚੰਗਾ ਇਨਸਾਨ ਕੀ ਲੱਭਿਆ ਜਾ ਸਕਦਾ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੁੱਤਰਾਂ ਨੂੰ ਔਰੰਗਜ਼ੇਬ ਨੀਹਾਂ ਵਿੱਚ ਚਿਣਵਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਤਖਤ ਤੇ ਬਿਠਾ ਰਹੇ। ਇਹ ਤੋਂ ਵੱਡੀ ਇਨਸਾਨੀਅਤ ਦੀ ਮਿਸਾਲ ਕੀ ਹੋ ਸਕਦੀ ਹੈ? ਇੱਕ ਸਿੱਖ ਹੋਣਾ ਅਸਲ ਵਿੱਚ ਇਨਸਾਨੀਅਤ ਉੱਤੇ ਮੋਹਰ ਲਾਉਣ ਵਾਲੀ ਗੱਲ ਹੈ। ਸਿੱਖ ਤੇ ਇਨਸਾਨੀਅਤ ਵਿੱਚ ਕੋਈ ਅੰਤਰ ਨਹੀਂ। ਜਿਹੜਾ ਸਿੱਖ ਹੋ ਕੇ ਆਪਣੇ ਅੰਦਰਲੀ ਇਨਸਾਨੀਅਤ ਨੂੰ ਮਾਰ ਲੈਂਦਾ, ਸੱਚ ਕਰਕੇ ਜਾਣਿਓ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਉਹ ਗੁਰਬਾਣੀ ਦੇ ਅਰਥ ਹੀ ਬਦਲ ਜਾਣਗੇ। ਜਿਹਦੇ ਮਨੁੱਖ ਦੇ ਅੰਦਰੋਂ ਮਨੁੱਖਤਾ ਮਰ ਗਈ, ਉਹ ਭਾਵੇਂ 100 ਰੱਬੀ ਬਾਣੀ ਦਾ ਆਪਣੇ ਤੌਰ ਤੇ ਦਿਖਾਵਾ ਕਰੇ ਜਾਂ ਬਾਣਾ ਪਾਈ ਫਿਰੇ। ਉਹਦੇ ਜੀਵਨ ਵਿੱਚੋਂ ਜੇ ਨਰ ਮਰ ਗਿਆ, ਮਨੁੱਖਤਾ ਮਰ ਗਈ, ਤਾਂ ਪਸ਼ੂ ਦੇ ਸਮਾਨ ਹੈ। ਜੇ ਕਿਸੇ ਮਨੁੱਖ ਦੇ ਜੀਵਨ ਵਿੱਚੋਂ ਪਸ਼ੂਪਣਾ ਮਰ ਗਿਆ ਤਾਂ ਸਾਰੇ ਦਾ ਸਾਰਾ ਇਨਸਾਨੀਅਤ ਦੇ ਕੰਮ ਆ ਸਕਦਾ। ਅੱਜ ਬਹੁਤ ਲੋੜ ਹੈ ਜੇ ਉਹਦੇ ਜੀਵਨ ਅੰਦਰ ਰਹਿਤ ਅਵਰ ਕਿਛ ਅਵਰ ਕਮਾਵਤ, ਮਾਨੀ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਪੀਨ। ਸਿੱਖ ਕਿਸੇ ਭੇਖ ਦਾ ਨਾਂ ਨਹੀਂ ਹੈ। ਸਿੱਖ ਅਸਲ ਵਿੱਚ ਅੰਦਰ ਵਸਦੀ ਇਨਸਾਨੀਅਤ ਨੂੰ ਸਿੱਖੀ ਦੀ ਵਾੜ ਕਰਕੇ ਮੇਰੀ ਇਨਸਾਨੀਅਤ ਨਾ ਲੁੱਟੀ ਜਾਏ, ਬਸ ਇਸ ਗੱਲ ਤੇ ਇੱਕ ਪਹਿਰਾ ਹੈ।
ਬਿਲਕੁਲ। ਸੋ ਕਹਿ ਸਕਦੇ ਹਾਂ ਕਿ ਸਿੱਖ ਜਿਹੜਾ ਹੈ ਇੱਕ ਇਨਸਾਨ ਨਹੀਂ, ਉੱਤਮ ਇਨਸਾਨ ਕਹਿ ਸਕਦੇ ਹਾਂ ਜੇ ਅਸਲ ਦੇ ਵਿੱਚ ਜੋ ਗੁਰੂ ਸਾਹਿਬ ਨੇ ਬਣਾਇਆ।
ਜੀ ਬਿਲਕੁਲ,
ਸੋ ਇੱਕ ਹੋਰ ਗਿਆਨੀ ਜੀ, ਬਹੁਤ ਅੱਜ ਕੱਲ੍ਹ ਤਰਕ ਦਿੱਤਾ ਜਾਂਦਾ ਹੈ ਕਿ ਸਿੱਖੀ ਤਨ ਦੀ ਨਹੀਂ ਮਨ ਦੀ ਹੋਣੀ ਚਾਹੀਦੀ ਹੈ। ਕੀ ਹੈ ਮਨ ਦੀ ਤੇ ਤਨ ਦੀ ਸਿੱਖੀ? ਕੀ ਆਪਸ ਦੇ ਵਿੱਚ ਇੱਕ ਸੁਰਤਾ ਜ਼ਰੂਰੀ ਹੈ ਜਾਂ ਅਲੱਗ-ਅਲੱਗ ਚੀਜ਼ਾਂ ਨੇ ਇਹ?
ਜੀ ਬਿਲਕੁਲ। ਇਹ ਸਾਡੇ ਅਸਲ ਵਿੱਚ ਅੱਗੇ ਅੱਗੇ ਬਣਾਏ ਹੋਏ ਭਰਮ ਹੈ।
ਬਿਲਕੁਲ।
ਬੇਨਤੀ ਕਰਨਾ ਚਾਹਾਂਗਾ ਵੀ ਜਿਹੜੀ ਤਨ ਤੇ ਮਨ ਦੀ ਸਿੱਖੀ ਹੈ, ਤੁਸੀਂ ਗੁਰਬਾਣੀ ਵਿੱਚ ਇਹਦਾ ਖੁਲਾਸਾ ਕਰਨਾ ਹੋਵੇ ਤੇ ਬੜਾ ਸੌਖਾ ਹੈ। ਉਹ ਕਿਵੇਂ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤਨ ਮਨ ਗੁਰ ਪੈ ਵੇਚਿਆ। ਮੈਂ ਜਦੋਂ ਤਨ ਅਤੇ ਮਨ ਗੁਰੂ ਚਰਨਾਂ 'ਚ ਅਰਪਣ ਕਰਨਾ, ਤਾਂ ਇਹਦਾ ਮਤਲਬ ਇਹ ਹੈ ਮੇਰੇ ਤਨ ਨੇ ਮੇਰੇ ਮਨ ਦੀ ਅਗਵਾਈ ਵਿੱਚ ਕੋਈ ਕੰਮ ਕਰਨਾ ਹੈ।
ਜੀ।
ਜੇ ਮੇਰਾ ਮਨ ਗੁਰੂ ਨਾਲ ਜੁੜਿਆ ਹੋਇਆ ਤਾਂ ਮੇਰਾ ਤਨ ਉਹੀ ਜਿਹੀਆਂ ਹਰਕਤਾਂ ਕਰੇਗਾ, ਤੇ ਜੇ ਮੇਰਾ ਮਨ ਜਿਹੜਾ ਉਹ ਕਿਸੇ ਹੋਰ ਨਾਲ ਜੁੜਿਆ ਹੋਇਆ, ਬਾਹਰੀ ਤੌਰ ਤੇ ਮੈਂ ਤਨ ਦੀਆਂ ਹਰਕਤਾਂ ਵਕਤੀ ਤੌਰ ਤੇ ਲੋਕਾਂ ਨੂੰ ਕਰਕੇ ਦਿਖਾ ਦਿਆਂਗਾ, ਪਰ ਮੈਂ ਸੱਚਾ ਧਰਮੀ ਨਹੀਂ ਬਣ ਸਕਦਾ। ਮਨ ਦੀ ਅਤੇ ਤਨ ਦੀ ਇੱਕ ਸੁਰਤਾ ਬਹੁਤ ਜ਼ਰੂਰੀ ਹੈ। ਇੱਕ ਸੁਰਤਾ ਬਣ ਤਾਂ ਸਕਦੀ ਹੈ ਜੇ ਸਾਡੇ ਜੀਵਨ ਅੰਦਰ ਇਹ ਗੱਲ ਸੱਚੀ ਹੋਵੇ। ਔਰ ਗੁਰਮਤਿ ਨੇ ਇਸ ਗੱਲ ਤੇ ਬੜਾ ਵੱਡਾ ਪਹਿਰਾ ਦਿੱਤਾ ਹੈ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ। ਮੁਖ ਹੋਰ ਦਾ ਮਤਲਬ ਤਨ ਹੈ, ਸੇ ਕਾਂਢੇ ਕੱਚਿਆ।
ਜੀ।
ਦਿਲੋਂ ਮੁਹੱਬਤ ਕਰਨ ਵਾਲਾ ਹੀ ਬੰਦਾ ਰੱਬ ਦਾ ਸੱਚਾ ਵਫਾਦਾਰ ਹੋ ਸਕਦਾ, ਉਹਦੇ ਤਨ ਅਤੇ ਮਨ। ਔਰ ਦੂਜੀ ਗੱਲ ਮੈਂ ਬੇਨਤੀ ਕਰਾਂ, ਤੁਸੀਂ ਕਦੇ ਦੇਖਿਓ ਜਿਹੜਾ ਇੱਕ ਦਰਖਤ ਹੈ ਉਹਦੇ ਅਸਲ ਵਿੱਚ ਫੁੱਲਾਂ ਤੋਂ, ਫਲਾਂ ਤੋਂ, ਉਹਦੇ ਪੱਤਿਆਂ ਤੋਂ ਪਤਾ ਲੱਗਦਾ ਵੀ ਇਹ ਜਿਉਂਦਾ ਜਾਗਦਾ ਹੈ। ਕਦੇ ਕਿਸੇ ਨੇ ਕਿਸੇ ਦਰਖਤ ਦੀਆਂ ਜੜ੍ਹਾਂ ਫਰੋਲ ਕੇ ਉਹਨੂੰ ਪੁੱਛਿਆ ਨਹੀਂ ਕਿ ਕੀ ਦਰਖਤ ਜਿਉਂਦਾ ਹੈ? ਜੜ੍ਹਾਂ ਹਮੇਸ਼ਾ ਧਰਤੀ ਵਿੱਚ ਲੁਕੀਆਂ ਹੋਈਆਂ, ਲੁਕੀਆਂ ਹੋਈਆਂ ਧਰਤੀ ਵਿੱਚ ਜੜ੍ਹਾਂ ਆਪਣੇ ਮੂਲ ਨਾਲ ਜੁੜੀਆਂ ਹੋਈਆਂ। ਇਸ ਗੱਲ ਦਾ ਪ੍ਰਗਟਾਵਾ ਦਰਖਤ ਦੇ ਪੱਤਿਆਂ, ਫੁੱਲਾਂ, ਫਲਾਂ ਤੋਂ ਲੱਗ ਜਾਂਦਾ।
ਸਾਡੇ ਤਨ ਤੋਂ ਹੀ ਪਤਾ ਲੱਗ ਜਾਂਦਾ ਸਾਡੇ ਮਨ ਵਿੱਚ ਰੱਬ ਦੇ ਪ੍ਰਤੀ ਕਿੱਡੀ ਕੁ ਵਫਾਦਾਰੀ ਹੈ। ਜੇ ਮੇਰੇ ਮਨ ਵਿੱਚ ਰੱਬ ਦੇ ਪ੍ਰਤੀ ਵਫਾਦਾਰੀ ਹੈ ਤਾਂ ਮੇਰਾ ਤਨ ਆਪਣੇ ਆਪ ਪ੍ਰਗਟ ਕਰੇਗਾ, ਮੇਰੇ ਕਹਿਣ ਦੀ ਲੋੜ ਨਹੀਂ ਪਏਗੀ। ਜੇ ਮੇਰੇ ਮਨ ਵਿੱਚ ਕੁਝ ਹੋਰ ਹੈ ਤੇ ਸਰੀਰ ਵਿੱਚ ਮੈਂ ਕੁਝ ਹੋਰ ਰੱਖੀ ਬੈਠਾ ਤਾਂ ਮੈਨੂੰ ਮਾਫ ਕਰਿਓ, ਇਹ ਉਹਨਾਂ ਲੋਕਾਂ ਦੀਆਂ ਕਹਾਣੀਆਂ ਜਿਹੜੇ ਮਨੋਂ ਕੁਝ ਹੋਰ ਹੈ, ਤਨੋਂ ਕੁਝ ਹੋਰ ਹੈ। ਸਤਿਗੁਰੂ ਜੀ ਦੀ ਬਾਣੀ ਦਾ ਇੱਕ ਬਚਨ ਮੈਂ ਫਿਰ ਖਿਆਲ ਵਿੱਚ ਰੱਖ ਦੇਣਾ ਚਾਹੁੰਦਾ। ਸਤਿਗੁਰੂ ਜੀ ਨੇ ਧਰਮੀ ਦਾ ਇੱਕ ਲੱਛਣ ਦੱਸਿਆ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਉਹਦੇ ਤਨ ਦੀ ਕਿਰਿਆ ਕੋਈ ਹੋਰ, ਮਨ ਦੀ ਕਿਰਿਆ ਕੋਈ ਹੋਰ ਨਹੀਂ ਹੋ ਸਕਦੀ। ਇੱਕ ਸੁਰਤਾ ਹੋਏਗੀ ਜੇ ਉਹਦੇ ਮਨ ਵਿੱਚ ਵੀ ਰੱਬੀ ਖਿਆਲ ਹੈ। ਅਸਲ ਵਿੱਚ ਤਨ ਉਹਦਾ ਪ੍ਰਗਟਾਵਾ ਹੈ, ਮਨ ਉਹਦੇ ਅੰਦਰ ਪਾਲੇ ਹੋਏ ਵਿਚਾਰ ਹੈ।
ਕਿਸੇ ਤਰ੍ਹਾਂ ਦੇ ਵੀ ਤਰਕ ਦੇ ਦਿੱਤੇ ਜਾਣ, ਫਿਰ ਉੱਤੋਂ ਹੋਰ ਤਰਕ ਦਿੱਤੇ ਜਾਂਦੇ ਨੇ ਸਾਡੇ ਵੱਲੋਂ ਹੀ ਅੱਜ ਕਿ ਉਹਨੇ ਇਹ ਕੀਤਾ। ਫਿਰ ਅਸੀਂ ਜਿਹੜੀਆਂ ਨੈਗੇਟਿਵ ਜਿਹੜੀਆਂ ਮਿਸਾਲਾਂ ਨੇ ਨਾ, ਉਹ ਲਿਆ ਕੇ ਖੜੀਆਂ ਕਰਨ ਲੱਗ ਜਾਂਦੇ ਹਾਂ ਕਿ ਫਿਰ ਅਸੀਂ ਉਹਨਾਂ ਨਾਲੋਂ ਤਾਂ ਚੰਗੀਆਂ।
ਇਹਦੇ ਲਈ ਮੈਂ ਦੋ ਗੱਲਾਂ ਕਰਨੀਆਂ ਚਾਹਾਂਗਾ। ਨੰਬਰ 1, ਕਿਤੇ ਵੀ ਜਾਓ ਸਾਡੀ ਸੋਚ ਹੈ ਜਿਹੜੀ ਉਹ ਪੋਜ਼ੀਟਿਵ ਹੋਣੀ ਚਾਹੀਦੀ ਹੈ। ਜਿਵੇਂ ਹੁਣੇ ਮੈਂ ਤੁਹਾਡੇ ਨਾਲ ਗੱਲ ਕੀਤੀ ਬਨਸਪਤੀ ਦੀ, ਕੋਈ ਬੰਦਾ ਕਿਸੇ ਨੂੰ ਪੁੱਛੇ ਵੀ ਤੁਸੀਂ ਕੀ ਲਾ ਰਹੇ ਹੋ, ਕਹਿੰਦਾ ਗੁਲਾਬ ਦੇ ਫੁੱਲ ਲਾ ਰਹੇ ਹਾਂ, ਗੁਲਾਬ ਦਾ ਬੂਟਾ ਲਾ ਰਹੇ ਹਾਂ। ਉਹਨੂੰ ਪੁੱਛੀਏ ਵੀ ਇੱਕ ਟਾਹਣੀ ਨੂੰ ਕਿੰਨੇ ਕੰਡੇ ਆ, ਤੁਸੀਂ ਗੁਲਾਬ ਦੇ ਫੁੱਲ ਦਾ ਜ਼ਿਕਰ ਕਿਉਂ ਕੀਤਾ? ਫੁੱਲ ਤੇ ਇੱਕ ਹੋਏਗਾ, ਦੋ ਲੱਗੇ ਹੋਣਗੇ, ਕੰਡੇ 50 ਨੇ। ਉਹ ਜਵਾਬ ਦੇਵੇਗਾ ਵੀ ਫੁੱਲਾਂ ਦੇ ਕੰਡਿਆਂ ਵਾਸਤੇ ਇਹ ਲਾ ਨਹੀਂ ਰਿਹਾ, ਮੈਂ ਫੁੱਲ ਵਾਸਤੇ ਲਾ ਰਿਹਾ। ਫੁੱਲ ਦੇਖੋ, ਸਾਡੀ ਸੋਚ ਪੋਜ਼ੀਟਿਵ ਹੋਣੀ ਚਾਹੀਦੀ। ਦੂਜੀ ਗੱਲ, ਤੁਸੀਂ ਕਦੇ ਧਿਆਨ ਨਾਲ ਜਪਜੀ ਸਾਹਿਬ ਪੜ੍ਹੋ, ਉਹ ਜਿਹੜੀ ਕੁਦਰਤ ਦੇ ਪਸਾਰੇ ਦੀ ਗੱਲ ਹੈ, ਉਹ 'ਚ ਸਭ ਤੋਂ ਪਹਿਲਾਂ ਆਉਂਦਾ ਹੈ ਅਸੰਖ ਜਪ, ਅਸੰਖ ਪਾਓ, ਅਸੰਖ ਪੂਜਾ, ਅਸੰਖ ਤਪ ਤਾਓ। ਇਹ ਪੋਜ਼ੀਟਿਵ ਗੱਲ ਹੈ।
ਜੀ।
ਅਗਲੀ ਪੌੜੀ ਵਿੱਚ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਏ ਜੋ, ਇਹ ਨੈਗੇਟਿਵ ਗੱਲ ਹੈ। ਹੁਣ ਸਤਿਗੁਰੂ ਜੀ ਨੇ ਉਹ ਪਹਿਲੀ ਪੌੜੀ ਜਪ ਤਪ ਵਾਲੀ ਅੱਗੇ ਰੱਖੀ ਹੈ ਵੀ ਤੁਸੀਂ ਪੋਜ਼ੀਟਿਵ ਸੋਚ ਰੱਖਿਓ, ਤੁਸੀਂ ਪਹਿਲੇ ਕਿਸੇ ਦੀਆਂ ਕਮੀਆਂ ਨੋਟ ਨਾ ਕਰਨ ਲੱਗ ਜਾਓ, ਨੈਗੇਟਿਵ ਸੋਚ ਨਹੀਂ ਰੱਖੀ। ਤੀਜੀ ਗੱਲ ਅਗਲੀ ਮੈਂ ਸਾਂਝੀ ਕਰਨੀ ਚਾਹਾਂਗਾ, ਇਹਦੇ ਲਈ ਇੱਕ ਬਹੁਤ ਵੱਡੀ ਜ਼ਰੂਰਤ ਹੈ ਸਾਡੇ ਜੀਵਨ ਦੀ। ਇੱਕ ਸਕੂਲ ਵਿੱਚ ਵਿਦਿਆਰਥੀ ਪੜ੍ਹਦਾ, ਸਾਰੇ ਟੋਪਰ ਨਹੀਂ ਹੁੰਦੇ, ਉਹ 'ਚੋਂ ਕੁਛ ਫੇਲ ਵੀ ਹੋ ਜਾਂਦੇ। ਪਰ ਅਸੀਂ ਕਦੇ ਬੱਚੇ ਨੂੰ ਆਪਣੇ ਨੂੰ ਕਿਹਾ ਬੇਟੇ ਸਕੂਲ ਨਾ ਜਾਵੀਂ ਕਿਉਂਕਿ ਉੱਥੇ ਬੱਚੇ ਫੇਲ ਵੀ ਹੋ ਜਾਂਦੇ, ਬੱਚੇ ਸਕੂਲ ਨਾ ਜਾਵੀਂ ਉੱਥੇ ਬੱਚੇ ਸ਼ਰਾਰਤੀ ਵੀ ਹੋ ਜਾਂਦੇ, ਫਿਰ ਵੀ ਤੁਸੀਂ ਆਪਣੇ ਬੱਚੇ ਪੜ੍ਹਨ ਪਾ ਰਹੇ ਹੋ। ਕਿਉਂ? ਕਿਉਂਕਿ ਅਸੀਂ ਪੋਜ਼ੀਟਿਵ ਸੋਚ ਰੱਖਣੀ ਚਾਹੁੰਦੇ। ਇਸੇ ਤਰ੍ਹਾਂ ਸਿੱਖੀ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਇਹ ਕਿਉਂ ਦੇਖ ਰਹੇ ਹੋ ਜਿਨ੍ਹਾਂ ਲੋਕਾਂ ਦੇ ਪੈਰ ਥਿੜਕ ਗਏ? ਸਿੱਖੀ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਦੇਖ ਰਹੇ ਜਿਹੜੇ ਭਾਈ ਮਨੀ ਸਿੰਘ ਵਰਗੇ ਹੈ, ਬਾਬਾ ਦੀਪ ਸਿੰਘ ਜੀ ਵਰਗੇ ਹੈ, ਜਾਂ ਅਨੇਕਾਂ ਗੁਰੂ ਕੇ ਸਿੱਖ ਹੈ ਜਿਹੜੇ ਆਪਣਾ ਜੀਵਨ ਗੁਰੂ ਲਈ ਵਾਰ ਗਏ, ਪੰਥ ਲਈ ਵਾਰ ਗਏ, ਮਨੁੱਖਤਾ ਲਈ ਵਾਰ ਗਏ। ਉਹਨਾਂ ਦੇ ਜੀਵਨ ਬਾਰੇ ਦੇਖ ਕੇ ਵੀ ਤਾਂ ਸਿੱਖੀ ਨਿਭਾਈ ਜਾ ਸਕਦੀ ਹੈ। ਸਾਨੂੰ ਚਾਹੀਦਾ ਅਸੀਂ ਆਪਣੀ ਸੋਚ ਨੂੰ ਪੋਜ਼ੀਟਿਵ ਕਰਕੇ ਜਿਹੜੇ ਲੋਕ ਮਨੁੱਖਤਾ ਦੀ ਸੇਵਾ ਵਿੱਚ ਸੱਚ ਵਾਲੇ ਪਾਸੇ ਗਏ ਆ, ਹਰ ਇੱਕ ਚੀਜ਼ ਦੇ ਦੋ ਪੱਖ ਨੇ, ਨੈਗੇਟਿਵ ਪੱਖ ਵੀ ਹੈ, ਪੋਜ਼ੀਟਿਵ ਪੱਖ ਵੀ ਹੈ, ਅਸੀਂ ਉਹਨਾਂ ਨੂੰ ਲੈ ਕੇ ਚੱਲੀਏ ਤੇ ਆਪਣੇ ਜੀਵਨ ਵਿੱਚੋਂ ਜਦੋਂ ਅਸੀਂ ਕਿਸੇ ਨੂੰ ਦੇਖਦੇ ਹਾਂ ਤਾਂ ਪੋਜ਼ੀਟਿਵ ਦੇਖਦੇ ਹਾਂ। ਮੈਂ ਦੇਖਿਆ ਕਿਸੇ ਨੂੰ ਦੇਖ ਕੇ ਕੋਈ ਸ਼ਰਾਬੀ ਨਹੀਂ ਬਣਦਾ, ਅਸੀਂ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ, ਪਰ ਧਰਮ ਵਿੱਚ ਹੀ ਸੋਚਦੇ ਹਾਂ। ਧਰਮ ਦੇ ਸਕੂਲ ਵਿੱਚ ਵੀ ਕਈ ਫੇਲ ਹੋਏ ਵਿਦਿਆਰਥੀ ਹੈ, ਧਰਮ ਦੇ ਸਕੂਲ ਵਿੱਚ ਵੀ ਕਿੱਥੇ ਥਿੜਕੇ ਹੋਏ ਵਿਦਿਆਰਥੀ ਹੈ, ਤੇ ਜਿਹੜੇ ਲੋਕ ਟੌਪਰ ਹੈ ਅਸੀਂ ਉਹਨਾਂ ਨੂੰ ਵੇਖ ਕੇ ਧਾਰਨ ਕਰੀਏ, ਫਿਰ ਅਸੀਂ ਵੀ ਆਪਣੇ ਜੀਵਨ ਦਾ ਕੋਈ ਚੰਗਾ ਰਾਹ ਲੱਭ ਸਕਾਂਗੇ।
ਜੀ ਜੀ ਬਿਲਕੁਲ ਗਿਆਨੀ ਜੀ। ਔਰ ਇੱਕ ਹੋਰ ਬਹੁਤ ਵੱਡਾ ਭਰਮ ਹੈ ਜਿਹੜਾ ਅੱਜ ਕੱਲ੍ਹ ਦੇਖਿਆ ਜਾਂਦਾ ਇਨਸਾਨਾਂ ਦੇ ਵਿੱਚ, ਜਿਸ ਤਰ੍ਹਾਂ ਅੰਮ੍ਰਿਤ ਦੀ ਦਾਤ ਹੈ ਜਿਹੜੀ ਬੜੀ ਵੱਡੀ ਬਖਸ਼ਿਸ਼ ਹੈ, ਮੈਂ ਮੰਨਦੀ ਹਾਂ ਕਿ ਅਸੀਂ ਲੱਖਾਂ ਅਰਦਾਸਾਂ ਕਰ ਲਈਏ ਫਿਰ ਇਹ ਸਾਨੂੰ ਬਖਸ਼ਿਸ਼ ਜਾ ਕੇ ਮਿਲਦੀ ਹੈ। ਸੋ ਬੜੇ ਲੋਕ ਕਹਿੰਦੇ ਸੁਣੇ ਜਾਂਦੇ ਨੇ ਕਿ ਅਸੀਂ ਡਰਦੇ ਹਾਂ ਅੰਮ੍ਰਿਤ ਛਕਣ ਤੋਂ ਜਾਂ ਅਸੀਂ ਸਿੱਖੀ ਧਾਰਨ ਕਰਨ ਤੋਂ ਡਰਦੇ ਹਾਂ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ। ਕੀ ਇਸ ਤਰ੍ਹਾਂ ਮੰਨਣਾ ਠੀਕ ਹੈ ਕਿ ਗੁਰੂ ਸਾਹਿਬ ਸਾਨੂੰ ਬੜੀਆਂ ਜੋ ਹੈ ਨੇ ਸਜ਼ਾਵਾਂ ਦਿੰਦੇ ਨੇ ਅਗਰ ਅਸੀਂ ਕੋਈ ਗਲਤੀ ਕਰ ਦਿੰਦੇ ਹਾਂ?
ਇਹਦੇ 'ਚ ਵੀ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਾਂਗਾ। ਨੰਬਰ 1, ਸਾਡੀ ਗਲਤੀ ਇਹ ਹੁੰਦੀ ਹੈ ਵੀ ਅਸੀਂ ਹਮੇਸ਼ਾ ਸਿੱਖਾਂ ਵੱਲ ਦੇਖ ਕੇ ਸਿੱਖੀ ਕਮਾਉਣ ਦੀ ਕੋਸ਼ਿਸ਼ ਕਰ ਰਹੇ। ਸਿੱਖਾਂ ਵੱਲ ਦੇਖ ਕੇ ਸਿੱਖੀ ਨਾ ਕਮਾਈਏ, ਗੁਰੂ ਵੱਲ ਦੇਖ ਕੇ ਸਿੱਖੀ ਕਮਾਈਏ, ਫਿਰ ਸਾਨੂੰ ਬੜੀ ਸੌਖੀ ਹੋ ਜਾਏਗੀ। ਨੰਬਰ 2, ਅੱਜ ਵੀ ਸਾਡੇ ਜੀਵਨ ਵਿੱਚ ਇਹ ਭਰਮ ਜਿਹੜੇ ਹੈ ਨਾ, ਅਸੀਂ ਵੱਖਰੇ ਵੱਖਰੇ ਹੋ ਗਏ ਤੇ ਉਹਨਾਂ ਲੋਕਾਂ ਨੇ ਸਿੱਖੀ ਸਾਡੇ ਸਾਹਮਣੇ ਕੱਟੜ ਕਰਕੇ ਰੱਖ ਦਿੱਤੀ। ਸਿੱਖੀ ਕੀ ਹੈ? ਰੱਬ ਪ੍ਰਤੀ ਵਫਾਦਾਰੀ, ਘਰੋਗੀ ਜ਼ਿੰਮੇਵਾਰੀਆਂ ਤੇ ਮੈਂ ਇੱਕ ਚੰਗਾ ਇਨਸਾਨ ਬਣ ਕੇ ਜੀਵਾਂ, ਇਹ ਸਿੱਖੀ ਹੈ।
ਜੀ।
ਅਸੀਂ ਬਾਹਰਲੀਆਂ ਗੱਲਾਂ ਜਿਹੜੀਆਂ ਕਰਮ ਕਾਂਡੀ ਸੀ, ਉਹਨਾਂ ਦਾ ਸਾਡੇ ਤੇ ਬਹੁਤਾ ਪ੍ਰਭਾਵ ਪੈ ਗਿਆ, ਜਿਹਦੇ ਕਾਰਨ ਕਰਕੇ ਇੱਕ ਆਮ ਮਨੁੱਖ ਨੂੰ ਅੱਜ ਸਿੱਖੀ ਜਿਹੜੀ ਥੋੜ੍ਹੀ ਜਿਹੀ ਔਖੀ ਲੱਗ ਰਹੀ ਹੈ। ਸਿੱਖੀ ਬਿਲਕੁਲ ਵੀ ਔਖੀ ਨਹੀਂ ਹੈ, ਸਿੱਖੀ ਬਹੁਤ ਜ਼ਿਆਦਾ ਸੌਖੀ ਹੈ।
ਜੀ।
ਹਾਂ, ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਭਈ ਜਿਹੜੇ ਤੁਹਾਨੂੰ ਦੁੱਖ ਸੁੱਖ ਨਜ਼ਰ ਆ ਰਹੇ ਨੇ ਨਾ, ਇਹ ਅਸਲ 'ਚ ਦੁੱਖ ਸੁੱਖ ਨਹੀਂ ਹੈ, ਇਹ ਇੱਕ ਅਹਿਸਾਸ ਹੈ। ਦੇਖੋ, ਤੁਸੀਂ ਕਦੇ ਵੀ ਮੇਰੇ ਨਾਲ ਸਿਰ ਹੈ ਪਰ ਮੈਨੂੰ ਕਦੇ ਅਹਿਸਾਸ ਨਹੀਂ ਹੁੰਦਾ ਮੇਰਾ ਸਿਰ ਹੈ। ਮੇਰੇ ਨਾਲ ਕੰਨ ਹੈ, ਮੈਨੂੰ ਕਦੇ ਅਹਿਸਾਸ ਨਹੀਂ ਹੁੰਦੇ ਮੇਰੇ ਕੰਨ ਹੈ। ਮੇਰੀਆਂ ਅੱਖਾਂ ਨੇ, ਮੈਨੂੰ ਕਦੇ ਅਹਿਸਾਸ ਨਹੀਂ ਹੁੰਦੀਆਂ ਮੇਰੀਆਂ ਅੱਖਾਂ। ਪਰ ਜਿਸ ਦਿਨ ਮੇਰਾ ਕੰਨ ਦੁਖਣ ਲੱਗ ਜਾਏ, ਮੈਨੂੰ ਸਾਰੀ ਦਿਹਾੜੀ ਕੰਨ ਦਾ ਖਿਆਲ ਰਹੇਗਾ। ਮੈਨੂੰ ਕੰਨ ਦੇ ਨੇੜੇ ਕਿਹਨੇ ਕੀਤਾ? ਦੁੱਖ ਨੇ। ਮੈਨੂੰ ਸਿਰ ਦੇ ਨੇੜੇ ਕਿਹਨੇ ਕੀਤਾ? ਸਿਰ ਦੀ ਪੀੜਾ ਨੇ। ਮੈਨੂੰ ਜ਼ੁਬਾਨ ਦੇ ਨੇੜੇ, ਦੰਦ ਦੇ ਨੇੜੇ, ਹੱਥ ਦੇ ਨੇੜੇ, ਲੱਤ ਦੇ ਨੇੜੇ ਕਿਹਨੇ ਕੀਤਾ? ਸਿਰਫ ਦੁੱਖ ਨੇ।
ਜੀ
ਜਦੋਂ ਅਸੀਂ ਕਦੇ ਕੋਈ ਜੀਵਨ ਵਿੱਚ ਦੁੱਖ ਸਹਾਰਦੇ ਹਾਂ, ਦੁੱਖ ਇੱਕ ਅਸ਼ੀਰਵਾਦ ਹੈ, ਸਾਨੂੰ ਰੱਬ ਦੇ ਨੇੜੇ ਕਰ ਦਿੰਦਾ, ਸਾਨੂੰ ਅਹਿਸਾਸ ਹੁੰਦਾ। ਇਸੇ ਤਰ੍ਹਾਂ ਜਿਹੜੇ ਦੁੱਖ ਸੁੱਖ ਨੇ, ਜਿਹਨੇ ਜਿੰਨੇ ਕੀਮਤੀ ਐਗਜ਼ਾਮ ਦਿੱਤੇ ਹੋਣਗੇ, ਉਹਨੇ ਓਨੇ ਹੀ ਉੱਚੀ ਪਦਵੀ ਨੂੰ ਪਾਇਆ ਹੋਏਗਾ।
ਜੀ।
ਜੇ ਅਸੀਂ ਇਹ ਸੋਚੀਏ ਸਿੱਖੀ ਔਖੀ ਨਹੀਂ ਹੈ, ਸਿੱਖੀ ਤਾਂ ਬਹੁਤ ਸੌਖੀ ਹੈ। ਮੈਂ ਕੀ ਖਾਣਾ ਚੰਗੇ ਢੰਗ ਦਾ, ਉਹ ਸਿੱਖੀ ਹੈ। ਮੈਂ ਨਸ਼ਿਆਂ ਤੋਂ ਦੂਰ ਰਹਿਣਾ ਸਿੱਖੀ ਹੈ। ਮੈਂ ਰੱਬ ਦੀਆਂ ਦਿੱਤੀਆਂ ਦਾਤਾਂ ਤੇ ਸ਼ੁਕਰਾਨਾ ਕਰਨਾ ਸਿੱਖੀ ਹੈ। ਮੈਂ ਆਪਣੇ ਸਾਰੇ ਫਰਜ਼ਾਂ ਨੂੰ ਇਮਾਨਦਾਰੀ ਨਾਲ ਨਿਭਾਉਣਾ, ਇਹ ਸਿੱਖੀ ਹੈ। ਇਹ 'ਚ ਦੱਸੋ ਕਿਹੜੀ ਗੱਲ ਹੈ? ਕੌਣ ਮਾਂ-ਬਾਪ ਹੈ ਜਿਹੜੇ ਚਾਹੁੰਦੇ ਨਹੀਂ ਵੀ ਮੇਰੇ ਬੱਚੇ ਨਸ਼ਿਆਂ ਤੋਂ ਬਚ ਕੇ ਇੱਕ ਚੰਗੇ ਇਨਸਾਨ ਬਣਨ? ਕਿਹੜਾ ਬਾਪ ਸੋਚਦਾ ਮੇਰੀ ਧੀ ਕਦੇ ਕੁਰਾਹੇ ਪਵੇ?
ਜਿਹੜੇ ਚੰਗੇ ਰਾਹ ਤੇ ਤੁਰਨ ਦਾ ਨਾਂ ਹੀ, ਇੱਕ ਮਨੁੱਖਤਾ ਦੇ ਰਾਹ ਤੇ ਤੁਰਨ ਦਾ ਨਾਂ ਹੀ, ਇੱਕ ਰੱਬੀ ਰਾਹ ਤੇ ਤੁਰਨ ਦਾ ਨਾਂ ਹੀ ਤਾਂ ਪਾਂਧੀ ਦਾ ਨਾਂ ਸਿੱਖੀ ਹੈ।
ਜੀ ਜੀ, ਬਿਲਕੁਲ ਗਿਆਨੀ ਜੀ, ਆਪ ਜੀ ਨੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਸਮਝਾਇਆ ਕਿ ਸਿੱਖੀ ਬੜੇ ਸੌਖੇ ਤਰੀਕੇ ਨਾਲ ਜ਼ਿੰਦਗੀ ਜਿਉਣ ਦਾ ਨਾਂ ਹੈ। ਇਸ ਦੇ ਨਾਲ ਨਾਲ ਹੀ ਆਪਾਂ ਸਾਰੇ ਜਿਹੜੇ ਗੁਰਬਾਣੀ ਦਾ ਇੱਕ ਸ਼ਬਦ ਹੈ, ਉਸ ਦੀ ਮੈਂ ਪਹਿਲੀ ਪੰਕਤੀ ਹੈ ਜਿਹੜੀ ਉਹ ਬੋਲਣਾ ਚਾਹਾਂਗੀ। ਬਾਕੀ ਸਾਰਾ ਸ਼ਬਦ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਖੁਦ ਪੜ੍ਹੀਏ ਤੇ ਉਸ ਅਨੁਸਾਰ ਆਪਣੀ ਜ਼ਿੰਦਗੀ ਨੂੰ ਢਾਲੀਏ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸੋ ਇਸ ਬਾਣੀ ਨੂੰ ਅਸੀਂ ਪੜ੍ਹੀਏ ਤੇ ਇਸ ਮੁਤਾਬਿਕ ਚੱਲੀਏ, ਸੋ ਸਹੀ ਰਸਤੇ ਤੇ ਚੱਲੀਏ, ਇਨਸਾਨ ਨਹੀਂ ਸਗੋਂ ਉੱਤਮ ਇਨਸਾਨ ਬਣੀਏ। ਸੋ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਤੁਹਾਡੇ ਫੀਡਬੈਕ ਦੀ ਹਮੇਸ਼ਾ ਸਾਨੂੰ ਉਡੀਕ ਰਹੇਗੀ। ਸਾਡੇ ਨੰਬਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਸਾਡਾ ਈਮੇਲ ਆਈਡੀ ਨੋਟ ਕਰ ਲਓ, ਤੁਸੀਂ ਫੀਡਬੈਕ ਜ਼ਰੂਰ ਭੇਜਣਾ। ਬਾਣੀ ਵਿਚਾਰ ਤੋਂ ਬਾਅਦ ਆਓ ਸੁਣ ਲੈਂਦੇ ਹਾਂ ਅੱਜ ਦਾ ਗੁਰਬਾਣੀ ਸੁਨੇਹਾ। ਸਾਡੇ ਖਾਸ ਉਪਰਾਲੇ ਆਓ ਪੜ੍ਹੀਏ ਦੇ ਤਹਿਤ ਆਓ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਇੱਕ ਚੰਗੀ ਕਿਤਾਬ ਦੇ ਨਾਲ।